ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਬਹੁਤ ਬਹੁਤ ਸ਼ੁਕਰੀਆ ਤੁਹਾਡਾ Kamaljit kitchen and vlog ਦੇ ਵਿੱਚ। ਆਪਾਂ ਬਣਾ ਰਹੇ ਹਾਂ ਜੀ ਅੱਜ ਪੱਤਾ ਗੋਭੀ। ਪੱਤਾ ਗੋਭੀ ਆਪਾਂ ਕੱਟ ਕੇ, ਬਰੀਕ ਕੱਟ ਕੇ ਰੱਖ ਲਈ ਹੈ, ਮੈਂ ਮੋਟੀ ਨਹੀਂ ਕੱਟੀ। ਅਗਰ ਤੁਸੀਂ ਇਸ ਤੋਂ ਵੀ ਬਰੀਕ ਕਰਨਾ, ਤੁਸੀਂ ਚੌਪ ਦੇ ਵਿੱਚ ਕਰ ਸਕਦੇ ਹੋ। ਇਹਨੂੰ ਆਪਾਂ ਪੂਰੇ ਗਰਮ ਪਾਣੀ ਦੇ ਵਿੱਚ ਭਿਓਵਾਂਗੇ ਦਸ ਤੋਂ ਪੰਦਰਾਂ ਮਿੰਟ ਲਈ। ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਨਮਕ, ਕਿਉਂਕਿ ਨਮਕ ਦੇ ਨਾਲ ਹੁੰਦਾ ਜੋ ਕੋਈ ਕੀਟਾਣੂ ਮਾੜੇ ਮੋਟੇ ਹੁੰਦੇ ਆ ਉਹ ਚੱਲ ਜਾਂਦੇ ਨੇ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਜ਼ਿਆਦਾ ਨਹੀਂ ਤਾਂ ਪੰਦਰਾਂ ਤੋਂ ਵੀਹ ਮਿੰਟ ਜ਼ਰੂਰ ਭਿਓ ਕੇ ਰੱਖਿਆ ਕਰੋ ਇਹਨੂੰ। ਜੋ ਕੀਟਾਣੂ ਹੁੰਦੇ ਨੇ, ਕੀੜੇ ਮਕੌੜੇ ਹੁੰਦੇ ਨੇ, ਉਹ ਸਾਰੇ ਮਰ ਜਾਂਦੇ ਨੇ। ਤੇ ਆਪਾਂ ਇਹਨੂੰ ਫਿਰ ਵਾਰ-ਵਾਰ ਪਾਣੀ ਦੇ ਨਾਲ ਧੋ ਲਾਂਗੇ ਪੰਦਰਾਂ ਮਿੰਟ ਤੋਂ ਬਾਅਦ। ਆਪਾਂ ਇਹਨੂੰ ਰੱਖੀ ਭਿਉਂ ਕੇ। ਇਹ ਪੱਤਾ ਗੋਭੀ ਆ, ਇਹ ਹੈ ਜੀ ਮਟਰ ਆਪਣੇ ਕੋਲੇ। ਤੇ ਮਟਰ ਦਾ ਵੀ ਆਪਾਂ ਇਹੀ ਕਰਾਂਗੇ, ਇਹਦੇ ਵਿੱਚ ਵੀ ਮੈਂ ਨਮਕ ਜ਼ਰੂਰ ਪਾਵਾਂਗੀ। ਸਭ ਤੋਂ ਪਹਿਲਾਂ ਤਾਂ ਇਹ ਮੇਨ ਚੀਜ਼ ਕਿ ਇਹ ਪੋਲੇ ਵੀ ਹੋ ਜਾਂਦੇ ਨੇ ਜਲਦੀ ਗਰਮ ਪਾਣੀ 'ਚ ਪਾਏ। ਮੈਂ ਮਟਰ ਥੋੜ੍ਹੇ ਲਏ ਆ ਕਿਉਂ ਘੱਟ ਮੈਂਬਰ ਘੱਟ ਸਬਜ਼ੀ। ਇਹ ਪਾ ਕੇ ਰੱਖ ਦਿੱਤੀ। ਮੈਂ ਲਏ ਨੇ ਜੀ ਤਿੰਨ ਪਿਆਜ਼, ਤਿੰਨ ਪਿਆਜ਼, ਥੋੜ੍ਹੇ ਜਿਹੇ ਲਸਣ ਦੀਆਂ ਤੂਈਆਂ, ਅਦਰਕ ਦਾ ਟੁਕੜਾ ਔਰ ਚਾਰ ਮੈਂ ਲਈਆਂ ਹਰੀਆਂ ਮਿਰਚਾਂ। ਤੁਸੀਂ ਵੱਧ ਘੱਟ ਪਾਉਣੀ, ਤੁਸੀਂ ਵੱਧ ਘੱਟ ਪਾ ਸਕਦੇ ਹੋ, ਪਰ ਮੈਂ ਚਾਰ ਹੀ ਪਾਵਾਂਗੀ ਕਿਉਂਕਿ ਮੈਂ ਮਿਰਚ ਜ਼ਿਆਦਾ ਪੈ ਜਾਏ ਤਾਂ ਸਿਹਤ ਲਈ ਹਾਨੀਕਾਰਕ ਹੁੰਦੀ ਹੈ ਨਾ, ਆਪਣੇ ਕਾਫੀ ਬਿਮਾਰੀਆਂ ਪੈਦਾ ਕਰਦੀਆਂ ਮਿਰਚਾਂ, ਚਾਹੇ ਹਰੀ ਅਤੇ ਚਾਹੇ ਲਾਲ। ਪਰ ਆਪਾਂ ਟੇਸਟ ਦੇ ਮਾਰੇ ਜ਼ਰੂਰ ਇਹਨੂੰ ਇਸਤੇਮਾਲ ਕਰਦੇ ਹੁੰਦੇ ਹਾਂ, ਕਿਉਂਕਿ ਫਿਰ ਇਹਦੇ ਨਾਲ ਥੋੜ੍ਹੀ ਸਬਜ਼ੀ ਦਾ ਟੇਸਟ ਬਣੇਗਾ। ਲਾਲ ਨਾਲੋਂ ਹਰੀ ਵੀ ਖਤਰਨਾਕ ਹੁੰਦੀ ਆ। ਅਗਰ ਆਪਾਂ ਮਿਰਚ ਕੌੜੀ ਦੇਖਣੀ ਆ ਤਾਂ ਤੁਸੀਂ ਇਹਨੂੰ ਇੱਦਾਂ ਕਰਕੇ ਦੱਬ ਕੇ ਦੇਖੋ, ਅਗਰ ਇਹ ਕਰੜੀ ਆ ਤਾਂ ਇਹ ਕੌੜੀ ਹੋਏਗੀ। ਅਗਰ ਇਹ ਆ ਦੇਖੋ, ਇਹ ਸਾਰੀਆਂ ਕੈੜੀਆਂ ਨੇ, ਥੋੜ੍ਹੀ ਪੋਲੀ ਆ, ਥੋੜ੍ਹੀ ਪੱਕੀ ਹੋਈ ਹੈ, ਘੱਟ ਕੌੜੀ ਆ। ਇਹ ਬਿਲਕੁਲ ਪੋਲੀ ਆ, ਇਹ ਬਿਲਕੁਲ ਪੋਲੀ ਆ, ਤਾਂ ਇਹ ਹੋਏਗੀ ਜੀ ਬਿਲਕੁਲ ਕੌੜੀ ਨਹੀਂ ਹੋਏਗੀ, ਹੈ ਨਾ। ਮੈਂ ਤੁਹਾਨੂੰ ਦਿਖਾ ਦਿੰਦੀ, ਪੋਲੀ ਹੁੰਦੀ ਆ, ਕੌੜੀ ਨਹੀਂ ਹੁੰਦੀ ਗੀ। ਇਹਨਾਂ ਦੇ ਇਹੀ ਚੀਜ਼ਾਂ ਦਾ ਪਰਖਣ ਦਾ ਹੁੰਦਾ। ਤਾਂ ਆਪਾਂ ਇਹਨੂੰ ਕੱਟ ਕੇ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਗੋਭੀ ਕਿਸ ਤਰੀਕੇ ਦੇ ਨਾਲ ਬਣਾਵਾਂਗੇ, ਮਟਰ ਔਰ ਗੋਭੀ। ਹਾਂਜੀ, ਆਪਾਂ ਇੱਧਰ ਕੜਾਹੀ ਧਰ ਦਿੱਤੀ ਹੈ। ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਰਿਫਾਈਂਡ ਘਿਓ। ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਆਪਾਂ ਥੋੜ੍ਹਾ ਜਿਹਾ ਪਾਵਾਂਗੇ, ਤਕਰੀਬਨ ਕਿ ਦੋ ਕੁ ਚਮਚੇ, ਹੈ ਨਾ, ਦੋ ਵੀ ਨਹੀਂ, ਡੇਢ ਕੁ ਚਮਚਾ ਹੀ ਹੈ ਇਹ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੋ ਲਸਣ ਪਿਆਜ਼ ਕੱਟੇ ਆ ਉਹ ਪਾਵਾਂਗੇ ਸਾਰੇ। ਪੰਦਰਾਂ ਮਿੰਟ ਹੋ ਗਏ ਸੀ ਆਪਣੇ ਭਿਉਂਤੇ ਨੂੰ ਤੇ ਆਪਾਂ ਮਟਰਾਂ ਨੂੰ ਥੋੜ੍ਹਾ ਜਿਹਾ ਲਵਾਵਾਂਗੇ ਸੇਕ। ਸੇਕ ਦਾ ਮਤਲਬ ਕਿ ਆਪਾਂ ਉਬਲਣੇ ਧਰਾਂਗੇ। ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜੀਰਾ, ਇੱਕ ਚਮਚਾ ਭਰ ਕੇ ਪਾ ਲਿਆ ਆਪਾਂ ਨੇ। ਹਾਏ ਖੜਕ ਗਏ ਨਾ। ਅਦਰਕ ਦੇ ਟੁਕੜੇ ਲੰਬੇ ਲੰਬੇ ਕੱਟੇ ਜੋ ਆਪਾਂ।
ਲਸਣ ਤੇ ਮਿਰਚਾਂ ਘੱਟ ਸੇਕ ਤੇ ਹੀ ਆਪਾਂ ਇਹਨਾਂ ਨੂੰ ਪਕਾਵਾਂਗੇ, ਕਿਉਂਕਿ ਘੱਟ ਸੇਕ ਤੇ ਲੱਗਣ ਦੇ ਨਾਲ ਫਿਰ ਆਪਣੇ ਜਲਣਗੇ ਨਹੀਂ ਗੇ। ਦੇਖੋ, ਭਾਂਡੇ ਬੜੇ ਡਿੱਗਦੇ ਹੁੰਦੇ ਆ, ਤੁਹਾਨੂੰ ਬਹੁਤ ਵਾਰੀ ਆਵਾਜ਼ ਸੁਣੀ ਹੋਣੀ ਸੁੱਖ ਨਾਲ। ਲਓ ਜੀ, ਆਪਾਂ ਨਾਲ ਪਾਤੀ ਪਿਆਜ਼। ਪਿਆਜ਼ ਆਪਾਂ ਤਿੰਨ ਹੀ ਲਏ, ਸੁੱਕੀ ਸਬਜ਼ੀ ਆ, ਘੱਟ ਪਿਆਜ਼ ਲਏ ਆ। ਆਪਾਂ ਜ਼ਿਆਦਾ ਵੀ ਸੇਕ ਨਹੀਂ ਲਵਾਉਣਾ ਇਹਨਾਂ ਨੂੰ। ਸਾਰੀਆਂ ਚੀਜ਼ਾਂ ਨੂੰ ਥੋੜ੍ਹੇ ਥੋੜ੍ਹੇ ਹੀ ਕਰਾਂਗੇ ਆਪਾਂ ਇਹਨਾਂ ਨੂੰ। ਇਹ ਮਸਾਲਾ ਆਪਣਾ ਭੁੱਜ ਗਿਆ ਤਾਂ ਆਪਾਂ ਇਹਦਾ ਕਰਦੇ ਹੁਣ ਪੇਸਟ ਤਿਆਰ। ਜਦ ਤੱਕ ਆਪਣਾ ਪੇਸਟ ਤਿਆਰ ਹੋਏਗਾ, ਉਦੋਂ ਤੱਕ ਆਪਾਂ ਪੇਸਟ ਆਪਣਾ ਬਣ ਗਿਆ ਤੇ ਆਪਾਂ ਕੜਾਹੀ ਦਿੱਤੀ ਫੇਰ ਦੁਬਾਰਾ ਉੱਪਰ ਰੱਖ ਜੀ। ਹੁਣ ਪਾਵਾਂਗੇ ਆਪਾਂ ਇਹਦੇ ਦੇਸੀ ਘਿਓ। ਹਾਂਜੀ, ਆਪਾਂ ਦੇਸੀ ਘਿਓ ਦੀ ਇੱਕ ਕੜਛੀ ਪਾ ਲਈ ਅੱਜ। ਮੈਂ ਕਿਹਾ ਦੇਖੀ ਜਾਊਗੀ, ਜਾਂ ਬਿਮਾਰ ਹੋ ਗਏ ਤੇ ਜਾਂ ਰਹਿ ਗਏ, ਕਮ ਸੇ ਕਮ ਦੇਸੀ ਘਿਓ ਤਾਂ ਖਾਓ ਨਾ ਜੀ, ਹੈ ਨਾ। ਹਾਂਜੀ, ਆਪਾਂ ਗੋਭੀ ਪੱਤਾ ਨੂੰ ਲਿਆ ਛਾਣ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੱਤਾ ਗੋਭੀ। ਘਿਓ ਪਾ ਲਿਆ, ਇਹ 'ਚ ਜੋ ਤੜਕਾ ਬਣਾਇਆ ਉਹ ਆਪਾਂ ਹਲੇ ਨਹੀਂ ਪਾਵਾਂਗੇ। ਤੇ ਆਪਾਂ ਛਾਣਨੀ ਦੇ ਵਿੱਚ ਛਾਣ ਲਿਆ ਸੀਗਾ, ਕਿਉਂਕਿ ਜਿਹੜਾ ਪਾਣੀ ਫਿਰ ਸਾਰਾ ਦੇ ਨਾਲ ਨਿਚੜੂਗਾ। ਉਸ ਤੋਂ ਬਾਅਦ ਵੀ ਆਪਾਂ ਛਾਣ ਕੇ ਦੋ ਤਿੰਨ ਪਾਣੀ ਕੱਢ ਲਏ ਸੀਗੇ, ਕਿਉਂਕਿ ਪਾਣੀ ਸਾਫ਼ ਹੋ ਜਾਂਦਾ ਵਾ। ਇਹਨੂੰ ਘੱਟ ਸੇਕ ਦੇ ਉੱਪਰ ਆਪਾਂ ਭੁੰਨਾਂਗੇ ਤੇ ਮਟਰ ਵੀ ਆਪਣੇ ਥੋੜਾ ਰਿੱਝ ਗਏ ਨੇ, ਆਪਾਂ ਉਹਨੂੰ ਵੀ ਪਾਣੀ ਛਾਣ ਲੈਂਦੇ ਹਾਂ, ਕਿਉਂਕਿ ਦੋਨੇ ਚੀਜ਼ਾਂ ਆਪਣੇ, ਕਿਉਂਕਿ ਪੱਤਾ ਗੋਭੀ ਦਾ ਤੁਹਾਨੂੰ ਪਤਾ ਕਿ ਬੜੀ ਜਲਦੀ ਤਿਆਰ ਹੁੰਦੀ ਹੈ। ਥੋੜੇ ਪਾ ਲਏ ਆਪਾਂ ਮਟਰ, ਮਤਲਬ ਕਿ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ ਫੈਮਿਲੀ ਦੇ ਹਿਸਾਬ ਨਾਲ। ਮੈਂ ਇਹਦੇ ਵਿੱਚ ਆਲੂ ਨਹੀਂ ਪਾਏਗੇ। ਦੇਖੋ ਤੁਸੀਂ, ਇਹ ਬਹੁਤ ਜਲਦੀ ਤਿਆਰ ਹੋਏਗੀ। ਹੁਣ ਆਪਾਂ ਇਹਨੂੰ ਲਵਾਵਾਂਗੇ ਥੋੜਾ ਜਿਹਾ ਸੇਕ, ਤਕਰੀਬਨ ਕਿ ਪੰਜ ਮਿੰਟ। ਆਪਾਂ ਢੱਕ ਕੇ ਰੱਖ ਦਿੱਤਾ, ਪੰਜ ਮਿੰਟ ਸੇਕ ਲਵਾਵਾਂਗੇ ਦੋਨੋਂ ਚੀਜ਼ਾਂ ਨੂੰ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੋ ਜੋ ਆਪਾਂ ਮਸਾਲੇ ਐਡ ਕਰਨੇ ਆ, ਸਾਰੇ ਉਦੋਂ ਪਾਵਾਂਗੇ ਫਿਰ। ਲਓ ਜੀ, ਆਪਣੀ ਪੱਤਾ ਗੋਭੀ ਤੇ ਮਟਰ ਥੋੜਾ ਤਿਆਰ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲਾ ਜੋ ਆਪਾਂ ਬਣਾਇਆ ਸੀ। ਪੇਸਟ ਪੂਰਾ ਨਹੀਂ ਪੇਸਟ ਕੀਤਾ ਸੀ ਇਹਨੂੰ ਮੈਂ, ਜਿਵੇਂ ਥੋੜਾ ਖੜਮਾ ਜਿਹਾ ਕਹਿੰਦੇ ਹੁੰਦੇ, ਉਹ ਚੀਜ਼ ਬਣਾਈ ਸੀਗੀ ਮੈਂ। ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਣੇ ਆ, ਆਪਾਂ ਤੁਹਾਨੂੰ ਉਹ ਦੱਸ ਦਿੰਨੇ ਆ।
ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਸਵਾਦ ਅਨੁਸਾਰ। ਠੀਕ ਹੈ, ਤੁਸੀਂ ਤਿੱਖਾ ਖਾਂਦੇ ਹੋ ਜਾਂ ਨਹੀਂ ਤਿੱਖਾ ਖਾਂਦੇ, ਪਰ ਪਲੀਜ਼ ਬੇਨਤੀ ਆ ਘੱਟ ਹੀ ਖਾਇਆ ਕਰੋ ਨਮਕ। ਇਹਦੇ ਵਿੱਚ ਪਾਈ ਆਪਾਂ ਸੁੰਢ, ਇਹ 'ਚ ਪਾਇਆ ਆਪਾਂ ਸਾਬਤਾ ਜੀਰਾ। ਹੋਰ ਕੀ ਕੀ ਪਾ ਰਹੇ ਇਹ ਵੀ ਤੁਹਾਨੂੰ ਮੈਂ ਦੱਸਾਂਗੀ। ਹਾਂਜੀ, ਇਹ 'ਚ ਪਾਵਾਂਗੇ ਆਪਾਂ ਧਨੀਆ ਪਾਊਡਰ ਅੱਧਾ ਚਮਚਾ, ਗਰਮ ਮਸਾਲਾ ਅੱਧਾ ਚਮਚਾ, ਫਿਰ ਪਾਵਾਂਗੇ ਆਪਾਂ ਸਬਜ਼ੀ ਮਸਾਲਾ ਅੱਧੇ ਚਮਚੇ ਤੋਂ ਘੱਟ, ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ ਅੱਧਾ ਚਮਚਾ, ਫਿਰ ਪਾਵਾਂਗੇ ਆਪਾਂ ਲਾਸਟ ਤੇ ਹਲਦੀ, ਉਹ ਵੀ ਸਬਜ਼ੀ ਦੇ ਅਕੋਰਡਿੰਗ, ਸਬਜ਼ੀ ਆਪਣੀ ਕਿੰਨੀ ਕੁ ਉਸ ਹਿਸਾਬ ਦੇ ਨਾਲ। ਤੁਸੀਂ ਅਰਬੀ ਸੁੰਢ ਵੀ ਪਾਇਆ ਕਰੋ, ਅੱਛੀ ਲੱਗਦੀ ਰਹਿੰਦੀ ਆ। ਆਪਾਂ ਕਰ ਲਾਂਗੇ ਇਹਨੂੰ ਮਿਕਸ, ਕਿਉਂਕਿ ਬਹੁਤ ਘੱਟ ਸੇਕ ਤੇ ਪਕਾਉਣੀ ਆ ਆਪਾਂ, ਪਾਣੀ ਦੀ ਲੋੜ ਨਹੀਂ, ਪਾਣੀ ਹੁਣ ਆਟੋਮੈਟਿਕ ਗੋਭੀ ਛੱਡੇਗੀ। ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾਇਆ ਤਾਂ ਬਹੁਤ ਟੇਸਟ ਆ। ਜੇ ਤੁਹਾਨੂੰ ਲੱਗੇ ਕਿ ਹਲਦੀ ਘੱਟ ਆ, ਤੁਸੀਂ ਹਲਦੀ ਪਾ ਸਕਦੇ ਹੋ। ਹਲਦੀ ਤਾਂ ਅੱਛੀ ਚੀਜ਼ ਆਪਣੇ ਹੱਡੀਆਂ ਨੂੰ ਮਜ਼ਬੂਤੀ ਕਰਦੀ ਹੈ, ਤੁਸੀਂ ਉਹ ਹਲਦੀ ਜ਼ਿਆਦਾ ਪਾ ਸਕਦੇ ਆ। ਸੁੰਢ ਜ਼ਰੂਰ ਪਾਇਆ ਕਰੋ, ਸਰਦੀ ਦਾ ਮੌਸਮ ਆ, ਹਿੰਗ ਪਾਇਆ ਕਰੋ। ਮੈਂ ਹਿੰਗ ਹਲੇ ਲਾਸਟ ਤੇ ਪਾਵਾਂਗੀ, ਮੈਂ ਹਿੰਗ ਵੀ ਇਹ 'ਚ ਪਾਵਾਂਗੀ। ਤਕਰੀਬਨ ਆਪਾਂ ਨੂੰ ਅੰਦਾਜ਼ਾ ਹੁੰਦਾ ਡੇਲੀ ਸਬਜ਼ੀ ਬਣਾਉਂਦੀਆਂ ਭੈਣਾਂ ਨੂੰ ਕਿ ਆਪਣੀ ਕਿੰਨੀ ਚੀਜ਼ ਇਹਦੇ ਵਿੱਚ ਪੈ ਗਈ ਹੈਗੀ। ਲਓ ਜੀ, ਆਪਣੀ ਪੱਤਾ ਗੋਭੀ ਮਟਰ ਬਣ ਕੇ ਤਿਆਰ ਹੈ। ਸੋ ਆਪਾਂ ਪੰਜ ਸੱਤ ਮਿੰਟ ਸੇਕ ਜ਼ਰੂਰ ਲਵਾਵਾਂਗੇ, ਕਿਉਂਕਿ ਸਾਰੇ ਆਪਾਂ ਮਸਾਲੇ ਪਾਏ ਆ, ਇਹ 'ਚ ਪਾਣੀ ਦੀ ਜ਼ਰੂਰਤ ਨਹੀਂ ਪਈ। ਆਪਾਂ ਹੁਣ ਇਹਨੂੰ ਘੱਟ ਸੇਕ ਤੇ ਪੰਜ ਤੋਂ ਸੱਤ ਮਿੰਟ ਲਈ ਪਕਾਵਾਂਗੇ। ਆਪਣੀ ਸਬਜ਼ੀ ਹੋ ਗਈ ਤਿਆਰ ਜੀ। ਆਪਾਂ ਹੁਣ ਇਹਦੇ ਵਿੱਚ ਪਰੋਸਾਂਗੇ ਧਨੀਆ। ਮੈਂ ਤਾਂ ਬਹੁਤ ਸਕੂਲ ਧਨੀਆ ਪਾਉਂਦੀ ਹੁੰਦੀ ਹਾਂ, ਤੁਸੀਂ ਤਾਂ ਆਪਣੇ ਹਿਸਾਬ ਨਾਲ ਪਾਓ ਜੀ ਜਿੰਨਾ ਤੁਸੀਂ ਪਾਉਣਾ, ਪਰ ਧਨੀਆ ਬਹੁਤ ਅੱਛੀ ਚੀਜ਼ ਹੈ, ਧਨੀਆ ਪਾਓ। ਆਪਾਂ ਧਨੀਆ ਪਾ ਦਿੱਤਾ। ਧਨੀਆ ਪਾ ਕੇ ਆਪਾਂ ਥੋੜ੍ਹੀ ਦੇਰ ਲਈ ਇਹਨੂੰ ਰੱਖ ਦਿੰਦੇ ਇੱਦਾਂ, ਸੇਕ 'ਤੇ ਨਹੀਂ, ਸੇਕ 'ਤੇ ਬਿਲਕੁਲ ਨਹੀਂ ਰੱਖਣਾ, ਇਹਨੂੰ ਇੱਦਾਂ ਹੀ ਰੱਖਣਾ। ਤੁਸੀਂ ਇਸ ਤਰੀਕੇ ਦੇ ਨਾਲ ਸਬਜ਼ੀ ਜ਼ਰੂਰ ਬਣਾਓ, ਦੱਸਣਾ ਤੁਸੀਂ ਕਿਸ ਤਰ੍ਹਾਂ ਦੀ ਲੱਗੀ ਹੈ। ਮੇਰੇ ਚੈਨਲ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਮਿਹਰਬਾਨੀ। ਲਓ ਜੀ, ਆਪਾਂ ਦਿੱਤਾ ਢੱਕ, ਬਸ ਖਾਣ ਵਾਲੀ ਰਹਿ ਗਈ।